ਵੱਡੀ ਖਬਰ ਹੁਸ਼ਿਆਰਪੁਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੇ ਦਸੂਹਾ ਦੇ ਵਿੱਚ ਗੁੰਡਾਗਰਦੀ ਹੋਈ ਹੈ। ਬਦਮਾਸ਼ਾਂ ਨੇ ਨਿੱਜੀ ਬੱਸ ਤੇ ਹਮਲਾ ਕਰ ਦਿੱਤਾ। ਬੱਸ ਡਰਾਈਵਰ ਦੀ ਵੀ ਇਸ ਦੌਰਾਨ ਕੁੱਟਮਾਰ ਕੀਤੀ ਗਈ ਹੈ ਤੇ ਡਰਾਈਵਰ ਨੂੰ ਬਚਾਉਣ ਆਈਆਂ ਸਵਾਰੀਆਂ ਤੇ ਵੀ ਹਮਲਾ ਕਰ ਦਿੱਤਾ ਗਿਆ। ਬੱਸ ਦੇ ਵਿੱਚ ਸਵਾਰ ਪੁਲਿਸ ਅਧਿਕਾਰੀ ਦੀ ਵਰਦੀ ਤੱਕ ਪਾੜੀ ਗਈ ਹੈ। ਬਦਮਾਸ਼ਾਂ ਨੇ ਬੱਸ ਦੀ ਵੀ ਭੰਨਤੋੜ ਕੀਤੀ। ਬਾਈਕ ਤੇ ਸਵਾਰ ਹੋ ਕੇ ਦਰਅਸਲ ਇਹ ਬਦਮਾਸ਼ ਆਏ ਸਨ, ਜਿਨ੍ਹਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਹੁਸ਼ਿਆਰਪੁਰ ਦੇ ਦਸੂਹਾ ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਸ਼ਰੇਆਮ ਗੁੰਡਾਗਰਦੀ ਹੋਈ ਹੈ। ਬਦਮਾਸ਼ਾਂ ਦੇ ਵੱਲੋਂ ਨਿੱਜੀ ਬੱਸ ਤੇ ਹਮਲਾ ਕੀਤਾ ਗਿਆ ਹੈ। ਨਿੱਜੀ ਬੱਸ ਨੂੰ ਟਾਰਗੇਟ ਕੀਤਾ ਗਿਆ, ਬੱਸ ਡਰਾਈਵਰ ਦੀ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਜਦੋਂ ਡਰਾਈਵਰ ਨੂੰ ਬਚਾਉਣ ਦੇ ਲਈ ਸਵਾਰੀਆਂ ਅੱਗੇ ਆਉਂਦੀਆਂ ਨੇ ਤਾਂ ਫਿਰ ਇਹਨਾਂ ਬਦਮਾਸ਼ਾਂ ਦੇ ਵੱਲੋਂ ਸਵਾਰੀਆਂ ਦੇ ਨਾਲ ਵੀ ਕੁੱਟਮਾਰ ਕੀਤੀ ਗਈ। ਬੱਸ ਦੇ ਵਿੱਚ ਸਵਾਰ ਪੁਲਿਸ ਅਧਿਕਾਰੀ ਦੀ ਵਰਦੀ ਤੱਕ ਪਾੜ ਦਿੱਤੀ ਗਈ। ਪੁਲਿਸ ਅਧਿਕਾਰੀ ਵੀ ਜਦੋਂ ਬਚਾਅ ਦੇ ਵਿੱਚ ਅੱਗੇ ਆਇਆ ਤਾਂ ਉਸ ਦੀ ਵੀ ਵਰਦੀ ਪਾੜੀ ਗਈ ਹੈ। ਬਦਮਾਸ਼ਾਂ ਨੇ ਬੱਸ ਦੀ ਭੰਨਤੋੜ ਕੀਤੀ ਹੈ। ਬਾਈਕ ਤੇ ਸਵਾਰ ਹੋ ਕੇ ਬਦਮਾਸ਼ ਆਏ ਸਨ, ਜਿਨ੍ਹਾਂ ਦੇ ਵੱਲੋਂ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਖੈਰ ਵੇਖਣਾ ਹੋਵੇਗਾ ਕਿ ਇਹਨਾਂ ਬਦਮਾਸ਼ਾਂ ਦੇ ਖਿਲਾਫ ਹੁਣ ਕੀ ਕੁਝ ਐਕਸ਼ਨ ਕੀਤਾ ਜਾਂਦਾ, ਕਿਉਂਕਿ ਸਿੱਧੇ ਤੌਰ ਤੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ, ਇਹਨਾਂ ਦੇ ਵੱਲੋਂ ਕਾਨੂੰਨ ਨੂੰ ਹੱਥ ਵਿੱਚ ਲਿਆ ਗਿਆ।
ਇਹ ਕੌਣ ਸੀ ਬੰਦੇ, ਪਤਾ ਕੁਛ? ਕੀ ਹੋਇਆ ਕੀ ਸੀ, ਗੱਲ ਕੀ ਹੋਈ ਸੀਗੀ?
ਬੱਸ ਡਰਾਈਵਰ ਦੀ ਕੁੱਟਮਾਰ ਕੀਤੀ ਗਈ ਹੈ, ਸਵਾਰੀਆਂ ਦੀ ਕੁੱਟਮਾਰ ਕੀਤੀ ਜਾਂਦੀ ਹੈ।
ਭਾਜੀ, ਕੀ ਲੱਗਦਾ ਕਿ ਇਸ ਤਰ੍ਹਾਂ ਦੀ ਗੁੰਡਾਗਰਦੀ
ਪੁਲਿਸ ਅਧਿਕਾਰੀ ਦੀ ਵਰਦੀ ਤੱਕ ਪਾੜ ਦਿੱਤੀ ਗਈ ਹੈ। ਪੁਲਿਸ ਅਧਿਕਾਰੀ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਖੈਰ ਹੁਣ ਵੇਖਣਾ ਹੋਵੇਗਾ ਕਿ ਇਹਨਾਂ ਬਦਮਾਸ਼ਾਂ ਦੇ ਖਿਲਾਫ ਕਦੋਂ ਤੱਕ ਐਕਸ਼ਨ ਕੀਤਾ ਜਾਂਦਾ ਹੈ।
ਇਹ ਕੌਣ ਸੀ ਬੰਦੇ, ਪਤਾ ਕੁਛ? ਕੀ ਹੋਇਆ ਕੀ ਸੀ, ਗੱਲ ਕੀ ਹੋਈ ਸੀਗੀ?
ਬਿਲਕੁਲ।
ਭਾਜੀ, ਕੀ ਲੱਗਦਾ ਕਿ ਇਸ ਤਰ੍ਹਾਂ ਦੀ ਗੁੰਡਾਗਰਦੀ ਜਿਹੜੀ ਪੰਜਾਬ
ਕਮ ਸੇ ਕਮ 15-20 ਬੰਦੇ ਨੇ, ਅਸੀਂ ਖਾਲੀ ਤੁਰੇ ਦੇ।
ਹਾਂ, ਤੁਹਾਡੀ ਵੀ ਵਰਦੀ ਪਾੜਤੀ ਕਹਿੰਦੇ।
ਬਿਲਕੁਲ ਬਿਲਕੁਲ। ਮੈਂ ਯੂਪੀ ਬਿਹਾਰ ਥੋੜਾ ਸਮਝਦਾ, ਮੈਂ ਪੰਜਾਬ 'ਚ ਮੇਰੀ 35 ਸਾਲ ਨੌਕਰੀ ਹੋ ਗਈ ਜੀ ਪੰਜਾਬ ਪੁਲਿਸ ਦੀ। ਮੈਂ ਦੇਖਣ ਡਿਆ ਵੀ ਮੈਂ ਤਾਂ ਹੈਰਾਨ ਹੈ ਵੀ ਇਹ ਕਿਹੜਾ ਕੰਮ ਹੋ ਗਿਆ ਮੇਰੇ ਨਾਲ ਪਹਿਲੀ ਵਾਰੀ। ਸ਼ਰੇਆਮ ਅਸੀਂ ਵਰਦੀਆਂ ਪਾ ਕੇ ਤੁਰੀਦਾ, ਚਾਹੇ ਜੋ ਵੀ ਹੈ, ਇਦਾਂ ਥੋੜੀ ਹੁੰਦੀ ਹੈ।
ਠੀਕ।
ਅਜੇ ਕੁਝ ਨਹੀਂ, ਮੈਂ ਬਾਜਵਾ ਪੰਪ ਤੋਂ ਚੜਿਆ ਇਹਨਾਂ ਨਾਲ, ਠੀਕ ਹੈ ਜੀ।
ਹਾਂ।
ਤੇ ਇਹਨਾਂ ਨੇ ਬੇਨਿਆਰੀ ਕੀਤੀ। ਅਸੀਂ ਇਹਨਾਂ ਨੂੰ ਇਹ ਬੜਾ ਪੁੱਛਿਆ ਕਿ ਭਾਜੀ ਕੀ ਗੱਲ ਹੋਈ, ਕੀ ਗੱਲ ਹੋਈ, ਕੀ ਗੱਲ ਹੋਈ?
ਹੂੰ।
ਤੇ ਇਹਨਾਂ ਨੇ ਕੋਈ ਨਹੀਂ, ਇਹਨਾਂ ਨੇ ਤਾਂ ਕੰਮ ਪੀਜੀ ਕੀਤੀ ਹੈ।
ਇਹ ਕਿੰਨੇ ਬੰਦੇ ਸੀਗੇ ਜਿਹੜੇ ਹਥਿਆਰ ਲੈ ਕੇ ਆਏ ਸੀ?
ਇਹ ਭਾਈ 16-17 ਬੰਦੇ ਸੀ।
ਹਥਿਆਰ ਵੀ ਸੀਗੇ ਉਹਨਾਂ ਕੋਲ?
ਹਥਿਆਰ ਕੋਈ ਨਹੀਂ, ਬਸ ਇਹਨਾਂ ਕੋਲ ਸੀਗਾ ਉਹ ਕੀ ਗੰਡਾਸਾ ਜਿਹਾ।
ਅੱਛਾ।
ਉਹ ਸੀਗਾ ਤੇ ਨਾਲ ਉਹ ਡੰਡੇ ਡੁੰਡੇ ਸੀਗੇ।
ਸਿਰਫ ਸਵਾਰੀਆਂ ਤੇ ਡਰਾਈਵਰ ਤੇ ਹਮਲਾ ਕੀਤਾ, ਹੋਰ ਵੀ ਲੋਕਾਂ ਤੇ ਕੀਤਾ?
ਹਾਂਜੀ, ਬਸ ਡਰਾਈਵਰ ਤੇ ਤੇ ਸਵਾਰੀਆਂ ਤੇ ਹਮਲਾ ਹੋਇਆ।
ਹੁਣ ਗੱਲ ਕਰਾਂਗੇ ਤਰਨਤਾਰਨ ਜ਼ਿਮਨੀ ਚੋਣ ਦੀ। ਇਸ ਜ਼ਿਮਨੀ ਚੋਣ ਨੂੰ ਲੈ ਕੇ ਦਾਅਵੇਦਾਰੀਆਂ ਦਾ ਦੌਰ ਲਗਾਤਾਰ ਜਾਰੀ। ਆਮ ਆਦਮੀ ਪਾਰਟੀ ਦੀ ਟਿਕਟ ਦੇ ਲਈ ਦਾਅਵੇਦਾਰਾਂ ਦੀ ਹੋੜ ਲੱਗੀ ਹੋਈ ਹੈ। ਟਿਕਟ ਦੇ ਚਾਹਵਾਨ ਆਪ ਆਗੂਆਂ ਨੇ ਹੋਰਡਿੰਗਜ਼ ਲਗਾ ਦਿੱਤੇ ਨੇ। ਪੋਸਟਰ ਪੋਲਿਟਿਕਸ ਦੇ ਜ਼ਰੀਏ ਹਾਈ ਕਮਾਨ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਰਮੀਤ ਸਿੰਘ ਸੰਧੂ ਨੂੰ ਲੈ ਕੇ ਵੀ ਚਰਚਾਵਾਂ ਤੇਜ਼ ਨੇ। ਹਾਲ ਹੀ ਦੇ ਵਿੱਚ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਹਰਮੀਤ ਸੰਧੂ ਜੋ ਕਿ ਸ਼ਾਮਲ ਹੋਏ ਨੇ। ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਭਾਣਜੇ ਵੱਲੋਂ ਵੀ ਦਾਅਵੇਦਾਰੀ ਜਤਾਈ ਗਈ ਹੈ। ਚੇਅਰਮੈਨ ਰਣਜੀਤ ਸਿੰਘ ਚੀਮਾ, ਇੰਡਸਟਰੀ ਵਿਭਾਗ ਦੇ ਡਾਇਰੈਕਟਰ ਗੁਰਸੇਵਕ ਸਿੰਘ ਔਲਖ ਵੀ ਟਿਕਟ ਦੀ ਰੇਸ ਵਿੱਚ ਨੇ। ਤਾਂ ਤਰਨਤਾਰਨ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਹਾਲਾਂਕਿ ਇਹਨਾਂ ਤਰੀਕਾਂ ਦਾ ਐਲਾਨ ਹੋਣਾ ਅਜੇ ਬਾਕੀ ਹੈ ਜ਼ਿਮਨੀ ਚੋਣ ਨੂੰ ਲੈ ਕੇ, ਪਰ ਇਸ ਤੋਂ ਪਹਿਲਾਂ ਹੀ ਦਾਅਵੇਦਾਰੀਆਂ ਦਾ ਦੌਰ ਜਾਰੀ ਹੈ। ਵੱਖ-ਵੱਖ ਤੁਹਾਨੂੰ ਅਸੀਂ ਪੋਸਟਰ ਵਿਖਾ ਰਹੇ। ਇਹਨਾਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਟਿਕਟ ਦੇ ਚਾਹਵਾਨ ਆਪ ਆਗੂਆਂ ਦੇ ਵੱਲੋਂ ਕਿਵੇਂ ਆਪਣੇ ਹੋਰਡਿੰਗਸ ਲਗਾਏ ਗਏ ਨੇ ਤੇ ਆਪਣੀ ਉਮੀਦਵਾਰੀ ਦੀ ਦਾਅਵੇਦਾਰੀ ਜਤਾਈ ਜਾ ਰਹੀ ਹੈ।
ਪਾਰਟੀ ਦੇ ਵਿੱਚ ਕੋਈ ਫੁੱਟ ਨਹੀਂ ਹੈ, ਅਸੀਂ ਸਾਰੇ ਇਕੱਠੇ ਹਾਂ। ਆਮ ਆਦਮੀ ਪਾਰਟੀ ਵਾਲੇ ਸਾਰੇ ਇਕੱਠੇ ਆ, ਅਸੀਂ ਇਕਜੁੱਟ ਵਾਂ, ਸਾਡੇ ਵਿੱਚ ਕੋਈ ਫੁੱਟ ਨਹੀਂ। ਪਾਰਟੀ ਨੂੰ ਅਸੀਂ ਪਾਰਟੀ ਲਈ ਪਹਿਲਾਂ ਵੀ ਨਾਲ ਸੀ, ਹੁਣ ਵੀ ਨਾਲ ਆ ਤੇ ਅੱਗੇ ਵੀ ਪਾਰਟੀ ਦੇ ਨਾਲ ਰਵਾਂਗੇ। ਮੰਗ ਕਰਨਾ ਸਾਰਿਆਂ ਦਾ ਹੱਕ ਆ, ਮੰਗਣਾ ਚਾਹੀਦਾ। ਇਹ ਪਾਰਟੀ ਦਾ ਡਿਸੀਜਨ ਹੋਊਗਾ ਕਿਸ ਨੂੰ ਦੇਣਾ। ਜੇ ਕੋਈ ਹੋਰ ਬੰਦਾ ਕੰਮ ਉਹਨਾਂ ਨੂੰ ਚੰਗਾ ਲੱਗੂਗਾ, ਉਹਨੂੰ ਦੇਣਗੇ।
ਵੇਖੋ, ਪਾਰਟੀਆਂ ਦੇ ਵਿੱਚ ਸਾਰੇ ਖੇਮਿਆਂ 'ਚ ਸਾਰੀਆਂ ਪਾਰਟੀਆਂ ਤੋਂ ਲੋਕ ਲੱਗੇ ਆ ਤੇ ਕੋਈ ਗੱਲ ਨਹੀਂ, ਸਾਰੇ ਪ੍ਰਚਾਰ ਹੀ ਕਰ ਰਹੇ ਆ। ਹੁਣ ਮੰਨ ਲਓ ਸਾਡੇ ਵੱਲੋਂ 2 4 ਜਿਹਨੇ ਵੀ ਲੱਗੇ ਆ ਤੇ ਪ੍ਰਚਾਰ ਕਰਦੇ ਆਮ ਪਾਰਟੀ ਦਾ। ਇਸੇ ਤਰ੍ਹਾਂ ਜੇ ਕਾਂਗਰਸ ਦੇ ਬੰਦੇ ਲੋਕ ਕਾਂਗਰਸ ਦਾ ਕਰਦੇ ਆ। ਬਾਕੀ ਪਾਰਟੀਆਂ ਨੇ ਮੰਥਨ ਕਰਨਾ ਵਾ, ਜਿਹੜੀ ਉਹਨਾਂ ਨੂੰ ਚੰਗਾ ਲੱਗੂ ਉਹਨਾਂ ਬੰਦੇ ਦਾ ਨਾਂ ਦੇ ਦੇਣਾ ਤੇ ਸਾਰਿਆਂ ਮਿਲ ਕੇ ਉਹਨੂੰ ਜਿਤਾ ਦੇਣਾ ਜੀ।
ਸਭ ਤੋਂ ਪਹਿਲਾਂ ਤੇ ਜੋ ਵੀ ਸਾਡੀ ਪਾਰਟੀ ਦੇ ਵਿੱਚ ਵਰਕਰ ਆ, ਵਲੰਟੀਅਰ ਆ ਜਾਂ ਲੀਡਰ ਸਾਹਿਬਾਨ ਆ, ਹਰ ਕਿਸੇ ਨੂੰ ਹੱਕ ਹੈ ਟਿਕਟ ਮੰਗਣ ਦਾ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਗੱਠਜੋੜ ਵਾਲੀ ਸਿਆਸਤ ਦੀ, ਜਿੱਥੇ ਕਿ ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਤੇ ਇਸ ਦੇ ਵਿਚਾਲੇ ਅਕਾਲੀ ਦਲ ਦੇ ਨਾਲ ਗੱਠਜੋੜ ਨੂੰ ਲੈ ਕੇ ਪੰਜਾਬ ਭਾਜਪਾ ਦੀ ਹੀ ਵੱਖੋ ਵੱਖਰੀ ਰਾਏ ਹੈ, ਜਿਸ ਨੂੰ ਲੈ ਕੇ ਪੰਜਾਬ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਤਿੱਖਾ ਤੰਜ ਕੱਸਿਆ।
ਪੰਜਾਬ ਦੀ ਸਿਆਸਤ ਦੇ ਵਿੱਚ ਇਸ ਸਮੇਂ ਅਕਾਲੀ ਦਲ ਤੇ ਬੀਜੇਪੀ ਦੇ ਵਿਚਾਲੇ ਗੱਠਜੋੜ ਦਾ ਮੁੱਦਾ ਗਰਮਾਇਆ ਹੋਇਆ ਹੈ। 9 ਮਾਸ ਦਾ ਰਿਸ਼ਤਾ ਮੁੜ ਜੁੜੇਗਾ ਜਾਂ ਨਹੀਂ, 2027 ਦੀਆਂ ਚੋਣਾਂ ਵਿੱਚ ਦੋਵੇਂ ਪਾਰਟੀਆਂ ਮਿਲ ਕੇ ਲੜਨਗੀਆਂ ਜਾਂ ਨਹੀਂ, ਇਸ ਸਵਾਲ ਦਾ ਜਵਾਬ ਤਾਂ ਭਵਿੱਖ ਦੇ ਗਰਭ ਦੇ ਵਿੱਚ ਹੈ। ਪਰ ਅਕਾਲੀ ਦਲ ਦੇ ਨਾਲ ਗੱਠਜੋੜ ਨੂੰ ਲੈ ਕੇ ਪੰਜਾਬ ਬੀਜੇਪੀ ਦੇ ਵਿੱਚ ਵੀ ਵੱਖੋ-ਵੱਖ ਸੁਰ ਸੁਣਾਈ ਦੇ ਰਹੇ ਨੇ, ਜਿਸ ਨੂੰ ਲੈ ਕੇ ਵਿਰੋਧੀ ਧਿਰਾਂ ਨਿਸ਼ਾਨੇ ਸਾਧ ਰਹੀਆਂ ਨੇ।
कि एक अंधा व्यक्ति दूसरे को रास्ता दिखाना चाहता है, तो कहने का मतलब ये है कि अब दोनों अपनी जमीन खो चुके हैं। तो इनको लगता है कि किस प्रकार से गठबंधन हो जाए, कुछ तो बचे, अपना काम तो चलता रहे।
ਅਕਾਲੀ ਦਲ ਤੇ ਭਾਜਪਾ ਤਾਂ ਕਦੋਂ ਇਕੱਠੇ ਹੋਣਗੇ, ਨਹੀਂ ਹੋਣਗੇ, ਇਹ ਤਾਂ ਪ੍ਰਮਾਤਮਾ ਨੂੰ ਪਤਾ ਹੈ, ਪਰ ਬੀਜੇਪੀ ਆਪ ਹੀ ਇਕੱਠੀ ਨਹੀਂ ਹੈ। ਜਿੱਥੇ ਜਿਵੇਂ ਤੁਸੀਂ ਦੱਸਿਆ ਕਿ ਪ੍ਰਧਾਨ ਤੇ ਵਰਕਿੰਗ ਪ੍ਰਧਾਨ ਨੇ ਜਿਹੜੇ, ਉਹ ਉਹਨਾਂ ਦੇ ਵਿਊਜ਼ ਨੇ ਉਹ ਅਲੱਗ-ਅਲੱਗ ਨੇ, ਪਰ ਫਿਰ ਵੀ ਮੈਂ ਇਹ ਮੰਨ ਕੇ ਚੱਲਦਾ ਕਿ ਚਾਹੇ ਅਲੱਗ-ਅਲੱਗ ਰਹਿ ਲੈਣਾ ਤੇ ਚਾਹੇ ਇਕੱਠੇ ਹੋ ਕੇ ਲੜ ਲੈਣਾ, ਪੰਜਾਬ ਦੇ ਲੋਕ 10 ਸਾਲ ਇਹਨਾਂ ਦੀ ਕਾਰਗੁਜ਼ਾਰੀ ਹੈ ਜਿਹੜੀ ਉਹ ਦੇਖ ਚੁੱਕੇ।
ਦਰਅਸਲ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਅਕਾਲੀ ਦਲ ਦੇ ਨਾਲ ਗੱਠਜੋੜ ਦੀ ਵਕਾਲਤ ਕੀਤੀ ਸੀ, ਪਰ ਉਹਨਾਂ ਦੇ ਡਿਪਟੀ ਤੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਅਕਾਲੀ ਦਲ ਦੇ ਨਾਲ ਗੱਠਜੋੜ ਤੋਂ ਕੋਰੀ ਨਾਂਹ ਕਰ ਦਿੱਤੀ।
ਅੱਤਵਾਦ ਦੇ ਕਾਲੇ ਦਿਨਾਂ ਤੋਂ ਉੱਭਰ ਰਹੇ ਪੰਜਾਬ ਦੇ ਵੱਡੇ ਹਿੱਤਾਂ ਖਾਤਰ 1996 'ਚ ਭਾਜਪਾ ਨੇ ਕੌਮੀ ਪਾਰਟੀ ਹੁੰਦਿਆਂ ਵੀ ਅਕਾਲੀ ਦਲ ਤੋਂ ਦੂਜੇ ਦਰਜੇ ਤੇ ਰਹਿਣਾ ਮੰਨ ਲਿਆ ਸੀ। ਦਹਾਕਿਆਂ ਤੱਕ ਭਾਜਪਾ 23 ਸ਼ਹਿਰੀ ਵਿਧਾਨ ਸਭਾ ਸੀਟਾਂ ਨਾਲ ਸੰਤੁਸ਼ਟ ਰਹੀ, ਜਦੋਂ ਕਿ ਅਕਾਲੀ ਪੇਂਡੂ ਖੇਤਰਾਂ 'ਚ ਵਧੇ।
ਭਾਜਪਾ ਦਾ ਵਿਕਾਸ ਰੁਕ ਗਿਆ, ਪਰ ਪਾਰਟੀ ਆਪਣੇ ਆਪ ਨਾਲੋਂ ਵੱਧ ਪੰਜਾਬ ਦੇ ਹਿੱਤਾਂ ਨੂੰ ਤਰਜੀਹ ਦਿੰਦੀ ਰਹੀ। ਇਸ ਦੀ ਕਦੇ ਵੀ ਪ੍ਰਸ਼ੰਸਾ ਨਹੀਂ ਕੀਤੀ ਗਈ। ਅੱਜ ਅਸੀਂ ਮੁੜ ਤੋਂ ਪੰਜਾਬ ਵਿਰੋਧੀ ਤਾਕਤਾਂ ਨੂੰ ਉੱਭਰਦੇ ਦੇਖ ਰਹੇ ਹਾਂ। ਇਸ ਲਈ ਭਾਜਪਾ ਤੇ ਅਕਾਲੀਆਂ ਨੂੰ ਪੰਜਾਬ ਦੇ ਹਿੱਤ ਲਈ ਸਿਆਸੀ ਮਤਭੇਦ ਛੱਡ ਦੇਣੇ ਚਾਹੀਦੇ ਨੇ।
ਲੇਕਿਨ ਅੱਜ ਭਾਰਤੀ ਜਨਤਾ ਪਾਰਟੀ 117 ਦੀਆਂ 17 ਸੀਟਾਂ ਤੇ ਬੀਜੇਪੀ ਚੁਣਾਵੀ ਤਿਆਰੀ 'ਚ ਜੁਟ ਗਈ ਹੈ।
ਜ਼ਿਕਰ ਖਾਸ ਹੈ ਕਿ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਦੋਹਾਂ ਪਾਰਟੀਆਂ ਦਾ ਰਿਸ਼ਤਾ ਟੁੱਟਿਆ ਸੀ, ਜਿਸ ਤੋਂ ਬਾਅਦ ਹੋਈਆਂ ਵਿਧਾਨ ਸਭਾ ਅਤੇ ਲੋਕ ਸਭਾ ਚੋਣਾਂ ਦੋਹਾਂ ਨੇ ਵੱਖੋ-ਵੱਖ ਲੜੀਆਂ। ਇਸ ਤੋੜ ਵਿਛੋੜੇ ਤੋਂ ਬਾਅਦ ਜੋ ਕੁਝ ਸਿਆਸੀ ਤੌਰ ਤੇ ਹਾਸਲ ਹੋਇਆ, ਉਹ ਦੋਵੇਂ ਪਾਰਟੀਆਂ ਦੇ ਸਾਹਮਣੇ ਹੈ। 2027 ਦੀਆਂ ਚੋਣਾਂ ਤੋਂ ਪਹਿਲਾਂ ਗੱਠਜੋੜ ਦੀ ਅੱਗ ਫਿਰ ਤੋਂ ਸੁਲਗੀ ਹੈ, ਪਰ ਇਹ ਕੀ ਰੁਖ ਅਖਤਿਆਰ ਕਰੇਗੀ, ਸਿਆਸੀ ਗਲਿਆਰਿਆਂ ਦੀ ਇਸ ਤੇ ਨਜ਼ਰ ਬਣੀ ਹੋਈ ਹੈ। ਦਿੱਲੀ ਤੋਂ ਰਵੀ ਮਿਸ਼ਰਾ ਤੇ ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, news18।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸ੍ਰੀ ਦਰਬਾਰ ਸਾਹਿਬ ਨੂੰ ਧਮਕੀਆਂ ਵਾਲੇ ਮਾਮਲੇ ਦੀ। ਪੰਜਾਬ ਕਾਂਗਰਸ ਦੇ ਸੰਸਦ ਮੈਂਬਰਾਂ ਨੇ ਦਰਬਾਰ ਸਾਹਿਬ ਨੂੰ ਮਿਲੀਆਂ ਧਮਕੀਆਂ ਨੂੰ ਲੈ ਕੇ ਪੰਜਾਬ ਤੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ 1984 ਦੇ ਇਤਿਹਾਸ ਦਾ ਜ਼ਿਕਰ ਕਰਕੇ ਕਾਂਗਰਸ ਨੂੰ ਹੀ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਕਰ ਦਿੱਤਾ।
ਦਰਬਾਰ ਸਾਹਿਬ ਨੂੰ ਮਿਲੀਆਂ ਧਮਕੀਆਂ ਦੀ ਗੂੰਜ ਦਿੱਲੀ ਦੇ ਵਿੱਚ ਜਾ ਪਹੁੰਚੀ। ਪੰਜਾਬ ਦੇ ਕਾਂਗਰਸੀ ਸਾਂਸਦਾਂ ਨੇ ਸੰਸਦ ਦੇ ਅੰਦਰ ਇਹ ਮੁੱਦਾ ਚੁੱਕਿਆ ਅਤੇ ਬਾਹਰ ਵੀ ਪ੍ਰਦਰਸ਼ਨ ਕੀਤਾ। ਰਾਜਾ ਵੜਿੰਗ ਸਮੇਤ ਹੋਰ ਸਾਂਸਦਾਂ ਨੇ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਪੰਜਾਬ ਅਤੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਪੁਲਿਸ ਦੇ ਵੱਲੋਂ ਇੱਕ ਸ਼ਖਸ ਨੂੰ ਗਲਤ ਹਿਰਾਸਤ ਦੇ ਵਿੱਚ ਲਏ ਜਾਣ ਦੇ ਵੀ ਇਲਜ਼ਾਮ ਲਗਾਏ। ਧਮਕੀਆਂ ਦੇਣ ਦੇ ਮਾਮਲੇ ਦੇ ਵਿੱਚ ਮੁਲਜ਼ਮਾਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ।
हमने बार बार सरकार से कहा, सरकार पहले तो 6 दिन आई नहीं, कल परसों मुख्यमंत्री आए थे, उन्होंने कहा कि हमने एक बंदा पकड़ लिया है, लेकिन जो बंदा पकड़ा है वो कोई और पकड़ लिया, पकड़ने के बाद भी धमकियां आ रही हैं।
वो ईमेल आ रही धमकी भरी लगातार 14 जुलाई से शुरू हुई है और लगातार आ रही है, लेकिन अभी तक कोई आदमी गिरफ्तार नहीं हुआ। एक आदमी गिरफ्तार किया, लेकिन उन्होंने दोबारा ईमेल करके बोला कि आपने गलत आदमी को गिरफ्तार किया, हम यहाँ हैं।
इनकी शनाख्त होनी चाहिए और उनको पकड़ के अंदर करना चाहिए। आज अगर सबसे पवित्र स्थान सिखों का अमृतसर में हरमंदर साहब है, वो सुरक्षित नहीं है, तो पंजाब में कौन सुरक्षित हो सकता है, देश में कौन सुरक्षित हो सकता है?
और इस परिस्थिति में अगर कोई श्री हरमंदिर साहब को धमकी देता है तो सरकार का उत्तरदायित्व बनता है कि पहल के आधार के ऊपर उनको चिन्हित किया जाए, उनके ऊपर कार्रवाई की जाए।
ਕਾਂਗਰਸ ਦੇ ਇਸ ਪ੍ਰਦਰਸ਼ਨ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਤਿੱਖਾ ਪਲਟਵਾਰ ਕੀਤਾ ਅਤੇ ਉਹਨਾਂ ਪੰਜਾਬ ਕਾਂਗਰਸ ਤੇ ਸਿਆਸੀ ਲਾਹਾ ਲੈਣ ਦੇ ਇਲਜ਼ਾਮ ਲਗਾਏ। ਦਰਬਾਰ ਸਾਹਿਬ ਨੂੰ ਧਮਕੀਆਂ ਮਿਲਣ ਦੀ ਵੀ ਨਿਖੇਧੀ ਕੀਤੀ ਗਈ ਅਤੇ ਪੁਲਿਸ ਦੇ ਵੱਲੋਂ ਮੁਲਜ਼ਮਾਂ ਨੂੰ ਅੰਜਾਮ ਤੱਕ ਪਹੁੰਚਾਉਣ ਦੀ ਗੱਲ ਆਖੀ।
ਕਿ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਬੈਠ ਕੇ ਵੀ ਕੋਈ ਵਿਅਕਤੀ ਇਹੋ ਜਿਹੀ ਮਨਸ਼ਾ ਰੱਖੂਗਾ ਤੇ ਜੇ ਪਤਾਲ ਦੇ ਵਿੱਚ ਵੀ ਹੋਵੇ ਤਾਂ ਵੀ ਉਹਨੂੰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕੱਢ ਕੇ ਲਿਆ ਕੇ ਉਹਨੂੰ ਉਹਦੇ ਅੰਜਾਮ ਤੱਕ ਪਹੁੰਚਾਏਗੀ।
ਜ਼ਿਕਰਯੋਗ ਹੈ ਕਿ ਬੀਤੇ ਦਿਨ ਸੀਐਮ ਭਗਵੰਤ ਮਾਨ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਸੀ। ਇਸ ਦੌਰਾਨ ਉਹਨਾਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਕਰਕੇ ਕੇਸ ਨੂੰ ਹੱਲ ਕਰਨ ਦੇ ਨੇੜੇ ਪਹੁੰਚਣ ਦੀ ਗੱਲ ਆਖੀ ਸੀ। ਉਧਰ ਅੰਮ੍ਰਿਤਸਰ ਪੁਲਿਸ ਨੇ ਵੀ ਇੱਕ ਸ਼ਖਸ ਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ ਹੈ। ਦਿੱਲੀ ਤੋਂ ਰਵੀ ਮਿਸ਼ਰਾ ਤੇ ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, news18 punjab.